ਦਿੱਲੀ ਬੰਬ ਧਮਾਕੇ ਕੀ ਫੇਰ ਇੱਕ ਵਾਰ ਗੁਆਂਢੀ ਮੁਲਕ ਨਾਲ ਜੰਗ ਛੇੜ ਸਕਦੇ ਨੇ? ਦਿੱਲੀ ਲਾਲ ਕਿਲ੍ਹੇ ਦੇ ਬਾਹਰ ਹੋਏ ਧਮਾਕਿਆਂ ਦੇ ਵਿੱਚ ਜਿਸ ਤਰ੍ਹਾਂ ਮੌਤ ਦੀ ਗਿਣਤੀ ਵਧੀ ਹੈ ਤੇ ਉਸ ਤੋਂ ਬਾਅਦ ਹੁਣ ਇਹ ਵੀ ਪਹਿਲੂ ਸਾਹਮਣੇ ਉੱਭਰਨ ਲੱਗਿਆ, ਏਜੰਸੀਆਂ ਦੀ ਜਾਂਚ ਦੇ ਵਿੱਚ ਇਹ ਵੀ ਤੱਥ ਜੁੜਨ ਲੱਗੇ ਨੇ ਕਿ ਇਹਦਾ ਕਨੈਕਸ਼ਨ ਗੁਆਂਢੀ ਮੁਲਕ ਪਾਕਿਸਤਾਨ ਨਾਲ ਜੁੜਦਾ ਹੈ, ਤਾਂ ਕੀ ਇੱਕ ਵਾਰ ਫੇਰ ਜੰਗ ਦਾ ਮਾਹੌਲ ਬਣ ਸਕਦਾ? ਇਹ ਸਭ ਦੇ ਦਰਮਿਆਨ ਦੇਸ਼ ਦੇ ਪ੍ਰਧਾਨ ਮੰਤਰੀ ਜਿਹੜੇ ਵਿਦੇਸ਼ ਦੌਰੇ ਤੇ ਸੀ, ਦੌਰੇ ਤੋਂ ਪਰਤੇ ਤੇ ਪਰਤਦਿਆਂ ਹੀ ਏਅਰਪੋਰਟ ਤੋਂ ਸਿੱਧੇ ਹਸਪਤਾਲ ਪਹੁੰਚੇ, ਜਿੱਥੇ ਉਹਨਾਂ ਨੇ ਜ਼ਖਮੀਆਂ ਦਾ ਹਾਲ ਚਾਲ ਜਾਣਿਆ। ਬਿਲਕੁਲ ਜੀ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰੀ ਭੂਟਾਨ ਗਏ ਹੋਏ ਸੀਗੇ। ਭੂਟਾਨ ਤੋਂ ਪਰਤਦੇ ਹੀ ਉਹਨਾਂ ਨੇ ਸਿੱਧਾ ਹਸਪਤਾਲ ਦਾ ਰੁਖ ਕੀਤਾ ਤੇ ਉਹ ਤੋਂ ਬਾਅਦ ਜ਼ਖਮੀਆਂ ਦਾ ਹਾਲ ਚਾਲ ਜਾਣਿਆ ਤੇ ਕਿਹਾ ਕਿ ਦੋਸ਼ੀ ਬਖਸ਼ੇ ਨਹੀਂ ਜਾਣਗੇ, ਸਜ਼ਾ ਦਿੱਤੀ ਜਾਏਗੀ। ਹੁਣ ਜੋ ਤੱਥ ਉੱਭਰ ਰਹੇ ਨੇ, ਸੱਚ ਉੱਭਰ ਰਿਹਾ, ਜੋ ਘਟਨਾਕ੍ਰਮ ਸਾਹਮਣੇ ਆ ਰਿਹਾ, ਜੇ ਆਪਾਂ ਪੜਾਅ ਦਰ ਪੜਾਅ ਗੱਲ ਕਰੀਏ ਤਾਂ ਉਹਦੇ ਵਿੱਚ ਇੱਕ ਪਹਿਲੂ ਤਾਂ ਇਹ ਹੈ ਕਿ ਇਹ 10 ਤਰੀਕ ਸੀ, ਹੈ ਨਾ, ਜਦੋਂ ਤੇ 11ਵਾਂ ਮਹੀਨਾ ਸੀਗਾ, ਮਤਲਬ ਜਦੋਂ ਇਹ ਘਟਨਾ ਵਾਪਰਦੀ ਆ ਤੇ ਉਸ ਦੇ ਵਿੱਚ ਜੋ ਕੁਝ ਵਾਪਰਿਆ ਉਹ ਆਪਾਂ ਸਭ ਨੇ ਦੇਖਿਆ ਕਿ ਉਹਦੇ ਵਿੱਚ ਧਮਾਕੇ ਹੁੰਦੇ ਨੇ। ਗੱਡੀ i20 ਗੱਡੀ ਹੈ, ਉਹ ਤਿੰਨ ਥਾਂ ਵਿਕੀ ਹੈ ਤੇ ਉਹ ਟ੍ਰੈਫਿਕ ਦੇ ਵਿੱਚ ਲਿਆ ਕੇ ਖੜਾਈ ਜਾਂਦੀ ਹੈ ਤੇ ਉਹ ਤੋਂ ਬਾਅਦ ਬਲਾਸਟ ਦੇ ਉਹ ਸਾਹਮਣੇ ਆ ਰਹੀਆਂ ਨੇ। ਸੋ ਹੁਣ ਇਸ ਮਾਮਲੇ ਦੇ ਵਿੱਚ NIA ਨੇ ਜਾਂਚ ਸ਼ੁਰੂ ਕੀਤੀ ਹੈ। UAPA ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ NIA ਨੇ ਘਟਨਾ ਦੀ ਜਾਂਚ ਦਾ ਜ਼ਿੰਮਾ ਸੰਭਾਲ ਲਿਆ। ਪੁਲਵਾਮਾ ਦਾ ਡਾਕਟਰ ਕਹਿੰਦੇ ਗੱਡੀ ਚਲਾ ਰਿਹਾ ਸੀ। ਡਾਕਟਰ ਦੀ ਮਾਂ ਦੇ ਨਾਲ ਉਹਦਾ DNA ਮਿਲਾ ਕੇ ਦੇਖਿਆ ਜਾ ਰਿਹਾ ਤੇ ਪਿਤਾ ਨੂੰ ਹਿਰਾਸਤ 'ਚ ਲੈ ਲਿਆ ਗਿਆ ਤੇ ਉਹ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ। ਦਿੱਲੀ ਸਰਕਾਰ ਨੇ ਮੁਆਵਜ਼ਿਆਂ ਦਾ ਐਲਾਨ ਕਰ ਦਿੱਤਾ ਜਿਹੜੀ 12 ਲੋਕਾਂ ਦੀ ਜਾਨ ਗਈ ਹੈ ਉਹਨਾਂ ਦੇ ਲਈ। ਪਰ ਇਸ ਦੇ ਨਾਲ ਨਾਲ ਜਿਹੜੇ ਪਹਿਲੂ ਕੁਝ ਉੱਭਰੇ ਨੇ, ਜਿਵੇਂ ਡਾਕਟਰਾਂ ਦੇ ਨਾਮ ਦਾ ਸਾਹਮਣੇ ਆਉਣਾ, ਹੈ ਨਾ, 8 ਅੱਤਵਾਦੀਆਂ ਚੋਂ ਕਹਿੰਦੇ ਜੀ 6 ਡਾਕਟਰ ਨੇ, ਇਹਨਾਂ ਚੋਂ 4 ਕਸ਼ਮੀਰ ਨਾਲ ਸੰਬੰਧਿਤ ਨੇ, 2 ਯੂਪੀ ਨਾਲ ਸੰਬੰਧਿਤ ਨੇ, ਹੈ ਨਾ, ਤੇ ਇਹਦੇ ਵਿੱਚ ਹੋਰ ਉਹਨਾਂ ਦੇ ਧਾਰਮਿਕ ਨੁਮਾਇੰਦੇ ਨੇ ਕੁਝ ਜੀ, ਇਹ ਸਾਰਾ ਕੁਝ ਸਾਹਮਣੇ ਆ ਰਿਹਾ। ਉਹਦੇ ਨਾਲ ਹੀ ਇਹ ਵੀ ਪਹਿਲੂ ਉੱਭਰਿਆ ਕਿ ਇਹ ਤੱਥ ਸੱਚ ਸਾਹਮਣੇ ਆ ਰਿਹਾ ਕਿ ਜਿਸ ਤਰ੍ਹਾਂ ਸਮਾਨ ਇਕੱਠਾ ਕੀਤਾ ਜਾ ਰਿਹਾ ਸੀ, ਜਿਸ ਤਰ੍ਹਾਂ ਉਹ ਸਾਰੀ ਪ੍ਰਕਿਰਿਆ ਸੀ, ਉਹਦੇ ਤਹਿਤ ਕਹਿੰਦੇ ਜੀ 200 ਬੰਬਾਂ ਨੂੰ 26/11 ਬਣਾਉਣਾ ਸੀ ਕਹਿੰਦੇ ਇੱਕ ਵਾਰ ਫਿਰ। ਸੋ 26/11 ਵਰਗੇ ਹਮਲਿਆਂ ਦੀ ਸਾਜ਼ਿਸ਼ ਸੀ ਇੱਕ ਤਰ੍ਹਾਂ ਨਾਲ ਕਹਿੰਦੇ, ਤੇ 200 ਬੰਬਾਂ ਦੀ ਤਿਆਰੀ ਕੀਤੀ ਗਈ ਸੀ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਹਿੰਦੇ ਲਾਲ ਕਿਲੇ ਧਮਾਕੇ ਦੇ ਵਿੱਚ ਜ਼ਖਮੀ ਲੋਕਾਂ ਨਾਲ ਮੁਲਾਕਾਤ ਕੀਤੀ, ਉਹਨਾਂ ਦਾ ਹਾਲ ਚਾਲ ਜਾਣਿਆ। ਬੁੱਧਵਾਰ ਨੂੰ ਦੁਪਹਿਰ 2 ਵਜੇ ਦੇ ਕਰੀਬ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਭੂਟਾਨ ਤੋਂ ਵਾਪਸ ਪਰਤੇ ਸਨ ਤੇ ਉਹ ਏਅਰਪੋਰਟ ਤੋਂ ਸਿੱਧੇ ਹਸਪਤਾਲ ਗਏ ਤੇ ਧਮਾਕਿਆਂ ਨੂੰ ਲੈ ਕੇ ਹੁਣ ਤੱਕ ਨਵੇਂ ਖੁਲਾਸੇ ਹੋ ਰਹੇ ਨੇ। ਜੇਕਰ ਉਹਨਾਂ ਤੇ ਜਾਈਏ ਤਾਂ ਮੀਡੀਆ ਰਿਪੋਰਟਾਂ ਦੇ ਅਨੁਸਾਰ ਅੱਤਵਾਦੀਆਂ ਦੀ ਸਾਜ਼ਿਸ਼ 200 ਬੰਬ ਧਮਾਕੇ ਕਰਨ ਦੀ ਸੀ, ਜਿਵੇਂ 26/11 'ਚ ਹਮਲੇ ਹੋਏ ਸੀ, ਲੜੀਵਾਰ ਜਿਵੇਂ ਆਪਾਂ ਕਹਿ ਸਕਦੇ ਇੱਕ ਤਰ੍ਹਾਂ ਨਾਲ। ਦਿੱਲੀ, ਗੁੜਗਾਵਾਂ, ਫਰੀਦਾਬਾਦ ਨੂੰ ਨਿਸ਼ਾਨਾ ਬਣਾਇਆ ਗਿਆ ਸੀ। ਦਿੱਲੀ 'ਚ ਲਾਲ ਕਿਲ੍ਹਾ, ਇੰਡੀਆ ਗੇਟ, ਕਲੱਬ, ਗੌਰੀ ਸ਼ੰਕਰ ਮੰਦਿਰ ਅਜਿਹੇ ਕਹਿੰਦੇ ਬਹੁਤ ਨਾਮਚੀਨ ਥਾਵਾਂ ਸੀਗੀਆਂ। ਇਸ ਤਰ੍ਹਾਂ ਉਹ ਦੇਸ਼ ਭਰ ਦੇ ਰੇਲਵੇ ਸਟੇਸ਼ਨ ਤੇ ਹੋਰ ਕੁਝ ਵੱਡੇ ਮਾਲ, ਕੁਝ ਹੋਰ ਥਾਵਾਂ ਉਹਨਾਂ ਦੇ ਨਿਸ਼ਾਨੇ ਤੇ ਸੀ, ਇਹ ਰਿਪੋਰਟਾਂ ਦੱਸ ਰਹੀਆਂ। ਕਹਿੰਦੇ ਜੀ ਸਾਜ਼ਿਸ਼ ਜਨਵਰੀ ਤੋਂ ਚੱਲ ਰਹੀ ਸੀ ਤੇ ਇਹਦੇ ਵਿੱਚ ਕਹਿੰਦੇ ਜੀ ਕਿ ਜੈਸ਼ ਏ ਮੁਹੰਮਦ ਸੰਗਠਨ ਦਾ ਹੱਥ ਹੋਣ ਦੀ ਸੰਭਾਵਨਾ ਹੈ ਕਿ ਉਹ ਇਹਦੇ ਪਿੱਛੇ ਨੇ। ਪਿਛਲੇ ਕਈ ਮਹੀਨਿਆਂ ਤੋਂ 200 ਬੰਬ ਬਣਾਉਣ ਦੀ ਤਿਆਰੀ ਕਰ ਰਹੇ ਸਨ ਕਹਿੰਦੇ। ਜਾਂਚ ਏਜੰਸੀਆਂ ਦਾ ਇਹ ਵੀ ਕਹਿਣਾ ਹੈ ਕਿ ਅੱਤਵਾਦੀਆਂ ਦਾ ਮਕਸਦ ਧਾਰਮਿਕ ਥਾਵਾਂ ਨੂੰ ਨਿਸ਼ਾਨਾ ਬਣਾਉਣਾ ਸੀ ਤਾਂ ਕਿ ਦੇਸ਼ ਦੇ ਵਿੱਚ ਫਿਰ ਕੋਈ ਦੰਗੇ ਭੜਕ ਸਕਣ। ਤੇ ਇਸ ਦੇ ਲਈ ਕਹਿੰਦੇ ਕਿ ਉਹਨਾਂ ਨੇ ਕਸ਼ਮੀਰ ਦੇ ਪੁਲਵਾਮਾ, ਸ਼ੋਪੀਆਂ ਤੇ ਅਨੰਤਨਾਗ ਦੇ ਕੁਝ ਡਾਕਟਰਾਂ ਨੂੰ ਵੀ ਚੁਣਿਆ ਤਾਂ ਕਿ ਉਹ ਬਿਨਾਂ ਰੋਕ ਟੋਕ ਕਿਤੇ ਵੀ ਜਾ ਸਕਣ। ਤੇ ਇਸ ਨੂੰ ਲੈ ਕੇ ਜਿਵੇਂ ਧਮਾਕੇ ਨਾਲ ਲੈ ਕੇ ਸੰਬੰਧਿਤ ਚਾਰ ਅਪਡੇਟ ਜਿਹੜੀਆਂ ਸਾਹਮਣੇ ਆ ਰਹੀਆਂ। ਕਾਰ ਚਲਾਉਣ ਵਾਲਾ ਅੱਤਵਾਦੀ ਡਾਕਟਰ ਕਹਿੰਦੇ ਜੀ ਉਮਰ ਦੀ ਮਾਂ ਦਾ DNA collect ਕਰ ਲਿਆ ਗਿਆ। ਜਾਂਚ ਦੇ ਲਈ ਉਸ ਨੂੰ ਏਮਜ਼ ਦੀ ਫੋਰੈਂਸਿਕ ਜਾਂਚ ਦੇ ਵਿੱਚ ਭੇਜ ਦਿੱਤਾ, ਲੈਬ ਦੇ ਵਿੱਚ ਭੇਜ ਦਿੱਤਾ ਗਿਆ। ਤੇ ਵਿਸਫੋਟ 'ਚ ਸ਼ਾਮਲ ਹੁੰਡਈ 120 ਕਾਰ ਫਰੀਦਾਬਾਦ ਸਥਿਤ ਇੱਕ ਸੈਕੰਡ ਹੈਂਡ ਕਾਰ ਸ਼ੋਰੂਮ ਤੋਂ ਲਈ ਗਈ ਸੀ। ਸ਼ੋਰੂਮ ਦੇ ਮਾਲਕ ਨੂੰ ਹਿਰਾਸਤ 'ਚ ਲੈ ਲਿਆ ਗਿਆ। ਫਰੀਦਾਬਾਦ ਦੀ ਅਲਫਲਾਹ ਯੂਨੀਵਰਸਿਟੀ ਦੀ ਵਾਈਸ ਚਾਂਸਲਰ, ਉਹਨਾਂ ਨੇ ਵੀ ਇਸ ਮਾਮਲੇ ਤੇ ਬਿਆਨ ਜਾਰੀ ਕਰਕੇ ਕਿਹਾ ਕਿ ਵੀ ਕੈਂਪਸ ਦੇ ਵਿੱਚ ਕੈਮੀਕਲ ਲਿਆਉਣ ਦੀ ਕੋਈ ਗੱਲ ਜਿਹੜੀ ਫੈਲਾਈ ਜਾ ਰਹੀ ਹੈ, ਉਹ ਗੱਲ ਬਿਲਕੁਲ ਗਲਤ ਹੈ। ਸਾਡਾ ਇਹਨਾਂ ਨਾਲ ਤਾਲੁਕਾਤ ਸਿਰਫ ਇਹਨਾਂ ਦੇ ਅਧਿਆਪਨ ਖੇਤਰ ਤੱਕ ਦਾ ਸੀ, ਉਹ ਤੋਂ ਬਿਨਾਂ ਸਾਨੂੰ ਨਹੀਂ ਪਤਾ ਇਹਨਾਂ ਦੇ ਕੀ ਕੰਮ ਨੇ। ਘਟਨਾ ਵਾਲੀ ਜਗ੍ਹਾ ਤੋਂ ਕਰੀਬ 40 ਸੈਂਪਲ ਕਲੈਕਟ ਕੀਤੇ ਗਏ ਨੇ। ਸ਼ੁਰੂਆਤੀ ਜਾਂਚ 'ਚ ਇਹ ਵੀ ਪਤਾ ਲੱਗਿਆ ਕਿ ਇੱਕ ਸੈਂਪਲ ਵਿੱਚ ਅਮੋਨੀਆ ਨਾਈਟ੍ਰੇਟ ਹੋਣ ਦੀ ਵੀ ਸੰਭਾਵਨਾ ਹੈ। ਸੋ ਕਾਰ ਦਾ ਧਮਾਕਾ ਸੁਸਾਈਡ ਕਾਰ ਬੰਬਰ ਵਰਗਾ ਕਹਿੰਦੇ ਹਮਲਾ ਨਹੀਂ ਸੀਗਾ ਇਹ, ਜਦੋਂ ਕਿ ਕਾਰ ਚਲਾਉਣ ਵਾਲਾ ਬੰਦਾ ਵੀ ਵਿੱਚ ਹੀ ਮਾਰਿਆ ਗਿਆ। ਇਸੇ ਲਈ ਕਹਿੰਦੇ ਕਿ ਉਹ ਟੈਸਟ ਕੀਤਾ ਜਾ ਰਿਹਾ। ਸੂਤਰਾਂ ਦੇ ਅਨੁਸਾਰ ਕਾਰ ਨੇ ਕਿਸੇ ਟਾਰਗੇਟ ਨੂੰ ਟੱਕਰ ਨਹੀਂ ਮਾਰੀ, ਨਾ ਕਿਸੇ ਬਿਲਡਿੰਗ 'ਚ ਦਾਖਲ ਹੋਈ, ਯਾਨੀ ਕਿ ਇਹ ਸੁਸਾਈਡ ਕਾਰ ਬੰਬਿੰਗ ਵਰਗਾ ਹਮਲਾ ਨਹੀਂ ਸੀ। ਉਮਰ ਵਿਸਫੋਟ 'ਚ ਮਾਰਿਆ ਜਾ ਚੁੱਕਾ ਹੈ। ਪੁਲਿਸ ਨੇ ਉਸ ਦੀ ਮਾਂ ਦਾ DNA sample ਲੈ ਲਿਆ ਤਾਂ ਕਿ ਧਮਾਕੇ ਦੇ ਜਿਹੜੇ ਉਹ ਮਿਲਣ ਉਸ ਥਾਂ ਦੇ ਉੱਤੋਂ, ਉਹ ਲਾਸ਼ਾਂ ਦੀਆਂ ਵਿੱਚੋਂ ਟੁਕੜਿਆਂ 'ਚੋਂ ਉਹਦਾ ਮਿਲਾਨ ਕੀਤਾ ਜਾ ਸਕੇ। ਲਾਲ ਕਿਲ੍ਹਾ ਮੈਟਰੋ ਸਟੇਸ਼ਨ ਦੇ ਗੇਟ ਨੰਬਰ 1 ਦੇ ਕੋਲ ਸੋਮਵਾਰ ਸ਼ਾਮ ਨੂੰ 6:52 ਮਿੰਟ ਦੇ ਉੱਤੇ ਇੱਕ ਚਿੱਟੇ ਰੰਗ ਦੀ i20 ਕਾਰ ਦੇ ਵਿੱਚ ਧਮਾਕਾ ਹੋਇਆ ਸੀ। ਇਸ ਦੇ ਵਿੱਚ 12 ਲੋਕਾਂ ਦੀ ਮੌਤ ਹੋਈ ਸੀ। ਤੇ ਇਸ ਤੋਂ ਬਾਅਦ ਮਤਲਬ ਕਿ ਹੁਣ ਇਹ ਤੱਥ ਨਵੇਂ ਉੱਭਰ ਕੇ ਸਾਹਮਣੇ ਆ ਰਹੇ ਨੇ, ਜਿਹਦੇ ਹਵਾਲੇ ਨਾਲ ਆਪਾਂ ਗੱਲ ਕਰ ਰਹੇ ਹਾਂ। ਇਹੀ ਨਹੀਂ ਗਾ, ਜਾਂਚ ਏਜੰਸੀਆਂ ਉਸ ਸੰਬੰਧਿਤ ਯੂਨੀਵਰਸਿਟੀ ਪਹੁੰਚ ਗਈਆਂ ਨੇ। ਅਲਫਲਾਹ ਯੂਨੀਵਰਸਿਟੀ ਫਰੀਦਾਬਾਦ, ਉੱਥੇ ਕਹਿੰਦੇ ਕਿ ਬਕਾਇਦਾ ਤੌਰ ਤੇ ਪੁਲਿਸ ਦੀਆਂ ਟੁਕੜੀਆਂ ਪਹੁੰਚ ਗਏ ਨੇ। ਵਾਈਸ ਚਾਂਸਲਰ ਨੇ ਸਫਾਈ ਦਿੱਤੀ ਹੈ ਕਿ ਡਿਊਟੀ ਤੋਂ ਇਲਾਵਾ ਡਾਕਟਰਾਂ ਨਾਲ ਸਾਡਾ ਕੋਈ ਸੰਬੰਧ ਨਹੀਂ ਸੀ ਤੇ ਮੌਲਵੀ ਨੂੰ ਇੱਕ ਨੂੰ ਗ੍ਰਿਫਤਾਰ ਕੀਤਾ ਗਿਆ। ਦਿੱਲੀ ਦੇ ਵਿੱਚ ਧਮਾਕਿਆਂ ਦੇ ਮਾਮਲੇ 'ਚ ਫਰੀਦਾਬਾਦ ਤੋਂ ਮਿਲੇ 200 2900, ਮਤਲਬ ਲਗਭਗ 3000 ਕਿਲੋ ਵਿਸਫੋਟਕ। ਕਹਿੰਦੇ ਉਹ ਜਿਹੜੇ ਕਮਰਾ ਲਿਆ ਗਿਆ ਸੀ, ਜਿਹੜੀ ਥਾਂ ਲਈ ਗਈ ਸੀ ਰਹਿਣ ਲਈ, ਉਹ ਇਸ ਤਰੀਕੇ ਤਾਰ ਦੀ ਥਾਂ ਸੀ ਕਿ ਇੱਕ ਅੰਦਰੋਂ ਰਸਤਾ ਸੀਗਾ, ਇੱਕ ਬਾਹਰੋਂ ਵੀ ਸੀਗਾ। ਤੇ ਕਹਿੰਦੇ ਵੈਸੇ ਰੂਟੀਨ 'ਚ ਅੰਦਰੋਂ ਆਉਂਦੇ ਜਾਂਦੇ ਸੀ, ਪਰ ਜਿੱਦਣ ਉਹ ਬੋਰੀਆਂ ਬੋਰੀਆਂ ਰੱਖੀਆਂ, ਉਦਣ ਬਾਹਰੋਂ ਰੱਖੇ ਗਏ ਤੇ ਇਹ ਕਹਿ ਕੇ ਰੱਖੀਆਂ ਕਿ ਖਾਦ ਹੈ ਤੇ ਅਸੀਂ ਛੇਤੀ ਉਹ ਖਾਦ ਲੈ ਜਾਣੀ ਹੈ। ਮਤਲਬ ਹੈ 2900 ਕਿਲੋ ਵਿਸਫੋਟ ਦੇ ਤਾਰ ਕਹਿੰਦੇ ਆਪਸ ਜੁੜੇ ਹੋਏ ਨੇ। ਦੋਵਾਂ ਵਿੱਚ ਇੱਕ ਹੀ ਗੱਲ ਕਾਮਨ ਹੈ, ਉਹ ਇਹ ਹੈ ਕਿ ਫਰੀਦਾਬਾਦ ਦੀ ਅਲ ਫਲਾਹ ਯੂਨੀਵਰਸਿਟੀ, ਇਸ ਯੂਨੀਵਰਸਿਟੀ ਦੇ ਡਾਕਟਰ ਨੂੰ ਵਿਸਫੋਟ ਦੇ ਵਿੱਚ ਜਮ੍ਹਾਂ ਕੀਤੀ ਗਈ ਸਮੱਗਰੀ ਨੂੰ ਲੈ ਕੇ ਗ੍ਰਿਫਤਾਰ ਕੀਤਾ ਗਿਆ, ਜਦੋਂ ਕਿ ਇੱਥੇ ਪੜ੍ਹਾਉਣ ਵਾਲੇ ਮੁਹੰਮਦ ਉਮਰ ਨਬੀ ਨੇ i20 ਕਾਰ ਦੇ ਵਿੱਚ ਵਿਸਫੋਟ ਦੇ ਨਾਲ ਖੁਦ ਨੂੰ ਉਡਾ ਲਿਆ। ਸੋ ਇਸ ਲਈ ਯੂਨੀਵਰਸਿਟੀ ਦਾ ਕਨੈਕਸ਼ਨ ਜੁੜਿਆ। ਇੱਕ ਪਾਸੇ ਜਿਹੜੀ ਉਹ ਬਰਾਮਦਗੀ ਹੈ, ਉਹ ਵੀ ਯੂਨੀਵਰਸਿਟੀ ਨਾਲ ਸੰਬੰਧਿਤ ਇੱਕ ਉਹਦੀ ਹੈ ਤੇ ਪ੍ਰੋਫੈਸਰ ਦੀ, ਤੇ ਇੱਧਰ ਵੀ ਇੱਕ ਇਹ ਕਾਰਵਾਈ ਉਹਦੇ ਵਿੱਚ ਹੈ। ਇਸ ਹਵਾਲੇ ਨਾਲ ਵੀ ਜਾਂਚ ਨਵੇਂ ਸਿਰੇ ਤੋਂ ਹੋ ਰਹੀ ਹੈ। ਹੁਣ ਇਹਦਾ ਕਨੈਕਸ਼ਨ ਜਿਹੜਾ ਕਿਹਾ ਜਾ ਰਿਹਾ ਕਿ ਪਾਕ ਹੈਂਡਲਸ ਤੋਂ ਆਪਰੇਟ ਕੀਤਾ ਜਾ ਰਿਹਾ ਸੀਗਾ ਡਾਕਟਰ ਆਦਿਲ ਨੂੰ, ਉਹ ਪੋਸਟਰ ਲਾਉਣ ਵਾਲਾ ਜਿਹੜਾ ਮਾਮਲਾ ਸੀਗਾ ਉਹਦੇ ਵਿੱਚ। ਸੋ ਇਸ ਨੂੰ ਲੈ ਕੇ ਕਿ ਜੇ ਉਹ ਉੱਥੋਂ ਹੈਂਡਲ ਹੋ ਰਿਹਾ, ਤਾਂ ਕੀ ਇਹ ਸਾਰੀ ਘਟਨਾ ਪਿੱਛੇ ਵਿਦੇਸ਼ੀ ਤਾਕਤ ਹੈ, ਗੁਆਂਢੀ ਮੁਲਕ ਦੀ ਤਾਕਤ ਹੈ? ਤੇ ਜੇ ਉਹ ਤਾਕਤ ਹੈ, ਤਾਂ ਫਿਰ ਜਿਹੜੀ ਕੇਂਦਰ ਸਰਕਾਰ ਇਹ ਗੱਲ ਕਹਿੰਦੀ ਹੈ ਕਿ ਮਿਸ਼ਨ ਸੰਧੂਰ ਜਾਰੀ ਹੈ, ਤੇ ਕੀ ਇਹ ਫਿਰ ਉਸੇ ਤਰ੍ਹਾਂ, ਮਤਲਬ ਜਿਵੇਂ ਪੁਲਵਾਮਾ ਹਮਲਾ, ਪਹਿਲਗਾਮ ਹਮਲਾ ਹੈ, ਫਿਰ ਉਹ ਤੋਂ ਬਦਲੇ ਵਜੋਂ ਇਹ ਕਾਰਵਾਈਆਂ ਜਿਹੜੀਆਂ ਹੁੰਦੀਆਂ ਹੈ ਨਾ, ਮਿਸ਼ਨ ਸੰਧੂਰ ਹੋਇਆ, ਕੀ ਇਹ ਬਦਲਾ ਦਰ ਬਦਲਾ ਚੱਲ ਰਿਹਾ? ਕੀ ਆਉਂਦੇ ਦਿਨਾਂ ਦੇ ਵਿੱਚ ਹੋਰ ਕੋਈ 26 ਜਨਵਰੀ ਨੇੜੇ ਆ ਰਹੀ ਹੈ, ਉਸ ਨੂੰ ਲੈ ਕੇ ਜਾਂ 26/11 ਵਰਗੇ ਧਮਾਕਿਆਂ ਨੂੰ ਲੈ ਕੇ ਕੋਈ ਹੋਰ ਰਣਨੀਤੀ ਹੈ? ਜਾਂ ਫਿਰ ਜੇਕਰ ਇਹ ਉਧਰੋਂ ਅੱਤਵਾਦੀ ਹਮਲਾ ਹੋਇਆ, ਤਾਂ ਕੀ ਫਿਰ ਉਹਦਾ ਮੂੰਹ ਤੋੜਵਾਂ ਜਵਾਬ ਦੇਣ ਦੇ ਲਈ ਉਧਰ ਕੋਈ ਫੌਜੀ ਕਾਰਵਾਈ ਹੋਏਗੀ? ਇਸ ਨੂੰ ਲੈ ਕੇ ਵੀ ਲੋਕਾਂ ਦੇ ਮਨਾਂ 'ਚ ਕਈ ਸਵਾਲ ਨੇ। ਦਿੱਲੀ ਦਾ ਉਹ ਖੇਤਰ ਸੀਲ ਹੈ, ਲਾਲ ਕਿਲ੍ਹਾ ਬੰਦ ਕਰ ਦਿੱਤਾ ਗਿਆ, ਰੇਲਵੇ ਸਟੇਸ਼ਨਾਂ ਤੇ, ਬੱਸ ਅੱਡਿਆਂ ਦੇ ਉੱਤੇ ਸੁਰੱਖਿਆ ਵਧਾ ਦਿੱਤੀ ਗਈ ਹੈ। ਅੰਤਰਰਾਸ਼ਟਰੀ ਏਅਰਪੋਰਟ ਜਿਹੜਾ ਦਿੱਲੀ ਵਾਲਾ, ਉਹਦੇ ਉੱਤੇ ਬਕਾਇਦਾ ਨਾਰਮਲ ਚੈਕਿੰਗ ਤੋਂ ਬਾਅਦ ਜਦੋਂ ਤੁਸੀਂ ਬੋਰਡਿੰਗ ਪਾਸ ਵਗੈਰਾ ਲੈ ਕੇ ਐਨ ਫਲਾਈਟ 'ਚ ਬੈਠਣ ਲਈ ਤਿਆਰ ਹੁੰਦੇ ਹੋ, ਉੱਥੇ ਵੀ ਹੁਣ ਦੁਬਾਰਾ ਚੈਕਿੰਗ ਹੁੰਦੀ ਹੈ। ਸੋ ਦੋਹਰੀ ਚੈਕਿੰਗ ਵੀ ਸ਼ੁਰੂ ਕਰ ਦਿੱਤੀ ਗਈ। ਇਸ ਲਈ ਇਹ ਪਹਿਲੂ ਬਹੁਤ ਅਹਿਮ ਹੈ। ਸੋ ਅਜੇ ਇਹਦੇ ਵਿੱਚ ਹੋਰ ਕਈ ਤੱਥ ਸਾਹਮਣੇ ਆਉਣ ਦੀ ਸੰਭਾਵਨਾ ਬਣੀ ਹੋਈ ਹੈ।